ਡੇਰਾ ਬਾਬਾ ਨਾਨਕ ਦੇ ਕਾਂਗਰਸੀ ਵਰਕਰਾਂ ਵੱਲੋਂ ਹੜ੍ਹ ਪੀੜਤਾਂ ਦੀ ਪੈਲੀ ਪੱਧਰੀ ਕਰਨ ਲਈ ਖੜਿਆ 100 ਟਰੈਕਟਰਾਂ ਦਾ ਕਾਫਲਾ। ਪਿੰਡ ਠੇਠਰਕੇ 'ਚ ਹੜ੍ਹ ਦੇ ਪਾਣੀ ਨਾਲ ਚੜੀ ਰੇਤਾ ਨੂੰ ਟਰੈਕਟਰਾਂ ਨਾਲ ਕੀਤਾ ਪੱਧਰਾ। ਹਲਕਾ ਡੇਰਾ ਬਾਬਾ ਨਾਨਕ ਦੇ ਕਾਂਗਰਸੀ ਆਗੂਆਂ ਤੇ ਵਰਕਰਾਂ ਵੱਲੋਂ ਸਾਬਕਾ ਡਿਪਟੀ ਮੁੱਖ ਮੰਤਰੀ ਅਤੇ ਸੰਸਦ ਮੈਂਬਰ ਸੁਖਜਿੰਦਰ ਸਿੰਘ ਰੰਧਾਵਾ ਤੇ ਯੂਥ ਕਾਂਗਰਸੀ ਆਗੂ ਉਦੈਵੀਰ ਸਿੰਘ ਰੰਧਾਵਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਪਿੰਡ ਹਰਦੋਰਵਾਲ ਤੋਂ ਲੈ ਕੇ ਮਾਲੇਵਾਲ ਤੱਕ ਪਿੰਡਾਂ ਦਾ ਵਿਸ਼ਾਲ ਕਾਫਲਾ ਹੜ੍ਹ ਪੀੜਤਾਂ ਦੀ ਮਦਦ ਲਈ ਡੇਰਾ ਬਾਬਾ ਨਾਨਕ ਪਿੰਡ ਠੇਠਰਕੇ ਲਈ ਰਵਾਨਾ ਹੋਇਆ, ਜਿੱਥੇ ਉਹਨਾਂ ਵੱਲੋਂ ਹੜ੍ਹ ਦੇ ਨਾਲ ਪਈ ਰੇਤਾ ਅਤੇ ਮਿੱਟੀ ਨੂੰ ਹਟਾਉਣ ਦਾ ਕੰਮ ਸ਼ੁਰੂ ਕੀਤਾ। ਇਸ ਮੌਕੇ ਭੁਪਿੰਦਰ ਸਿੰਘ ਬਿੱਟੂ ਖਹਿਰਾ ਦੀ ਅਗਵਾਈ ਹੇਠ ਪੁੱਜੇ ਕਾਫਲੇ ਵੱਲੋਂ ਉਹਨਾਂ ਦੀਆਂ ਫਸਲਾਂ ਉੱਪਰ ਜੰਮੀ ਮਿੱਟੀ ਅਤੇ ਰੇਤਾ ਟਰੈਕਟਰ ਨਾਲ ਹਟਾਈ ਜਾ ਰਹੀ ਹੈ। ਇਸ ਨੂੰ ਲੈ ਕੇ ਭੁਪਿੰਦਰ ਸਿੰਘ ਬਿੱਟੂ ਖਹਿਰਾ, ਸਾਬਕਾ ਮਾਰਕੀਟ ਕਮੇਟੀ ਦੇ ਚੇਅਰਮੈਨ ਬਾਬਾ ਬਚਿੱਤਰ ਸਿੰਘ ਹਰਦੋਵਾਲ, ਸਰਪੰਚ ਜਸਵਿੰਦਰ ਸਿੰਘ ਬਿੱਲਾ, ਸਰਪੰਚ ਜਗਰੂਪ ਸਿੰਘ ਲੋਹਾਰਾਂਵਾਲੀ, ਜੁਗਰਾਜ ਸਿੰਘ, ਸਰਪੰਚ ਜਗਜੀਵਨ ਸਿੰਘ, ਸਰਪੰਚ ਅਲਾਲਵਾਲਾ ਦੀ ਟੀਮ ਵੱਲੋਂ ਇੱਕ ਵਿਸ਼ਾਲ ਟਰੈਕਟਰਾਂ ਦਾ ਕਾਫਲਾ ਪਿੰਡ ਠੇਠਰਕੇ 'ਚ ਹੜ੍ਹ ਦੀ ਮਿੱਟੀ ਅਤੇ ਰੇਤਾ ਨੂੰ ਫਸਲਾਂ 'ਚੋਂ ਹਟਾ ਰਿਹਾ ਹੈ। ਅਤੇ ਇਸ ਮੌਕੇ ਭੁਪਿੰਦਰ ਸਿੰਘ ਬਿੱਟੂ ਖਹਿਰਾ ਅਤੇ ਬਾਬਾ ਬਚਿੱਤਰ ਸਿੰਘ ਹਰਦੋਵਾਲ ਨੇ ਦੱਸਿਆ ਕਿ ਸੁਖਜਿੰਦਰ ਸਿੰਘ ਰੰਧਾਵਾ ਅਤੇ ਉਦੈਵੀਰ ਸਿੰਘ ਰੰਧਾਵਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਜ ਇੱਕ ਵਿਸ਼ਾਲ ਟਰੈਕਟਰਾਂ ਦਾ ਕਾਫਲਾ, ਜਿਸ ਦੀ ਗਿਣਤੀ 100 ਦੇ ਕਰੀਬ ਹੈ, ਪਿੰਡ ਠੇਠਰਕੇ 'ਚ ਹੜ੍ਹ ਪੀੜਤਾਂ ਦੀ ਮਦਦ ਲਈ ਪਹੁੰਚਿਆ, ਜਿੱਥੇ ਉਹਨਾਂ ਵੱਲੋਂ ਟਰੈਕਟਰਾਂ ਦੀ ਮਦਦ ਨਾਲ ਉਹਨਾਂ ਦੀ ਜ਼ਮੀਨ ਉੱਪਰ ਜੰਮੀ ਮਿੱਟੀ ਅਤੇ ਭਲ ਰੇਤਾ ਹਟਾਈ ਜਾ ਰਹੀ ਹੈ ਤਾਂ ਜੋ ਆਉਣ ਵਾਲੇ ਕਣਕ ਦੀ ਫਸਲ ਨੂੰ ਉਹ ਆਸਾਨੀ ਨਾਲ ਬੀਜ ਸਕਣ। ਦਿਖਾਉਂਦੇ ਹਾਂ ਤੁਹਾਨੂੰ ਖਾਸ ਰਿਪੋਰਟ।
ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਐਮਪੀ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਸਰਕਲ ਹਰਦੋਰਵਾਲ ਵੱਲੋਂ ਹੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ ਜੋ ਜ਼ਮੀਨ ਹੜ੍ਹਾਂ ਦੇ ਨਾਲ ਖਰਾਬ ਹੋ ਚੁੱਕੀ ਹੈ, ਉਹਨੂੰ ਪੱਧਰਿਆਂ ਕਰਨ ਦੇ ਲਈ ਕਰੀਬ 75 ਟਰੈਕਟਰਾਂ ਦਾ ਕਾਫਲਾ ਲੈ ਕੇ ਤੇ ਡੇਰਾ ਬਾਬਾ ਨਾਨਕ ਤੋਂ ਰਵਾਨਾ ਹੋ ਰਹੇ ਹਾਂ। ਤੇ ਇਹ ਜਿੰਨਾ ਵੀ ਇਹ ਸਾਰਾ ਪ੍ਰੋਗਰਾਮ ਹੈ, ਇਹ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ, ਉਦੈਵੀਰ ਸਿੰਘ ਰੰਧਾਵਾ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਨਾਲ ਜਿਹੜੇ ਮੇਰੇ ਸਾਥੀ ਨੇ, ਇਹ ਸਰਕਲ ਦੇ ਸਰਪੰਚ, ਪੰਚ ਤੇ ਮੈਂਬਰ ਸਾਹਿਬਾਨ, ਚੇਅਰਮੈਨ ਸਾਹਿਬਾਨ, ਉਹਨਾਂ ਸਾਰਿਆਂ ਦੇ ਸਹਿਯੋਗ ਦੇ ਨਾਲ ਇਸ ਕਾਰਜ ਨੂੰ ਨੇਪਰੇ ਚਾੜ੍ਹਨ ਦੇ ਲਈ ਅੱਜ ਅਸੀਂ ਇੱਥੋਂ ਮਾਲੇਵਾਲ ਤੋਂ ਇਕੱਠੇ ਹੋ ਕੇ ਰਵਾਨਾ ਹੋ ਰਹੇ ਹਾਂ।
ਅੱਜ ਸਮੁੱਚੀ ਸਾਧ ਸੰਗਤ ਸਰਕਲ ਹਰਦੋਰਵਾਲ ਸਰਦਾਰ ਸੁਖਜਿੰਦਰ ਸਿੰਘ ਜੀ ਰੰਧਾਵਾ ਦੀ ਰਹਿਨੁਮਾਈ ਹੇਠ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਜ਼ਮੀਨ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋ ਚੁੱਕੀ ਆ, ਉਹਨੂੰ ਪੱਧਰਿਆਂ ਕਰਨ ਵਾਸਤੇ, ਉਹਨਾਂ ਦੀਆਂ ਦੁਆਵਾਂ ਵਾਸਤੇ ਸਮੁੱਚੀ ਸਮਾਜ ਸੰਗਤ ਜਿਹੜੀ ਆ 75 ਦੇ ਕਰੀਬ ਟਰੈਕਟਰ ਲੈ ਕੇ ਡੇਰਾ ਬਾਬਾ ਨਾਨਕ ਵਾਸਤੇ ਰਵਾਨਾ ਹੋ ਰਹੇ ਹਨ।